ਮੈਂ ਗੁੱਟ ਲਾ ਦੇਣਾ ਜਿਹੜੀ ਲਾ।
ਕੀ ਕੀ ਕਹਿੰਦੇ, ਦਮਾਲਾ ਲਾਉਣ ਨੂੰ ਕਹਿੰਦੇ ਤੁਹਾਨੂੰ?
ਦਮਾਲਾ ਨਾਲ ਟੋਕਦੇ ਆ ਜੀ, ਦਮਾਲਾ ਕਾਹਤੋਂ ਬੰਨ੍ਹਦੇ ਆ ਜੀ?
ਅੱਜ ਅਸੀਂ ਬੋਲੇ ਤੇ ਸਾਹ ਕਰ ਰਹੇ ਆ ਤੇ ਕੱਲ ਨੂੰ ਸਾਡਾ ਮਹੀਨੇ ਕੇ ਬਾਅਦ ਸਾਡਾ ਨਾਂ ਕੱਟਿਆ ਜਾਣਾ ਤੇ ਦੇਖ ਲਓ ਜੀ। ਅੱਜ ਅਸੀਂ ਬੋਲੇ ਆ, ਇਹਨਾਂ ਨੇ ਕਿਹਾ ਤੁਸੀਂ ਕਿਉਂ ਬੋਲਿਆ, ਮਹੀਨੇ ਬਾਅਦ ਸਾਡਾ ਕੋਈ ਨਾ ਕੋਈ ਨਜਾਇਜ਼ ਸਾਡੇ ਘਰ ਦੇ ਸੋਚਣਗੇ ਚੱਲ ਸਕੂਲ ਗਏ ਆ। ਤੇ ਅਸੀਂ ਦੇਖੋ 3 ਘੰਟੇ ਹੋ ਗਏ ਸਾਨੂੰ, 8 ਵਜੇ ਤੇ ਸਾਨੂੰ ਬਾਹਰ ਕੱਢਿਆ ਗਿਆ। ਸਾਡੀਆਂ ਹੁਣ ਅੰਦਰ ਰੱਖੀ ਬੈਠੇ, ਹੁਣ ਤਾਂ ਹੁਣ ਬਾਹਰ ਖੜੇ ਜੀ, ਕੀ ਕਰੀਏ ਹੁਣ ਤੁਸੀਂ?
ਤੁਸੀਂ
ਠੰਡਾ ਪਾਣੀ ਪਿਆਉਂਦੇ ਆ ਸਾਨੂੰ, ਕਿ ਗਰਮ ਪਾਉਂਦੇ ਆ।
ਕਿੰਨੀਆਂ ਕਿੰਨੀਆਂ ਕਲਾਸਾਂ ਨੂੰ ਬਾਹਰ ਕੱਢਿਆ ਗਿਆ?
ਸਾਡੇ ਪਲੱਸ 1 ਪਲੱਸ 2 ਆਰਟਸ ਵਾਲਿਆਂ ਨੂੰ ਸਾਰਿਆਂ ਨੂੰ ਕੱਢਿਆ ਗਏ। ਹੁਣ ਤਾਂ ਬੱਚੇ 40,000 ਰਹਿ ਗਏ, 20-25 ਜਣੇ ਰਹਿ ਗਏ। ਸੁਬਾਹ ਪਤਾ 100 150 ਬੱਚਾ ਕੱਢੇ, ਕਈ ਵਿਚਾਰਾ ਡਰਦਾ ਦਾ ਘਰੇ ਉੱਠ ਗਏ, ਕਈ ਕਿੱਧਰ ਚੱਲ ਗਏ।
ਕਿਸੇ ਨੂੰ ਵੀ ਕਲਾਸ ਦੇ ਵਿੱਚ ਨਹੀਂ ਵਾੜਿਆ?
ਕਿਸੇ ਨੂੰ ਨਹੀਂ ਵਾੜਿਆ, ਅੰਦਰ ਹੀ ਨਹੀਂ ਆਉਣ ਦਿੰਦੇ ਗੇਟ ਕੀਪਰ ਹੀ ਸਾਨੂੰ।
ਉੱਤੋਂ ਕਹਿੰਦੇ ਮਾਸਟਰਾਂ ਨੂੰ ਗਾਲਾਂ ਕੱਢਦੇ ਆ।
ਤੇ ਕਹਿੰਦੇ ਮਾਸਟਰ ਨੂੰ ਗਾਲਾਂ ਕੱਢਦੇ।
ਵੇਖ ਲਓ, ਗਿਆਨੀ ਧਿਆਨੀ ਬੰਦਾ ਹੋਵੇ, ਉਹਦਾ ਕੜਾ ਲਵਾਉਂਦੇ ਆ, ਠੀਕ ਆ ਜੀ। ਮੈਂ ਹੁਣ ਦਮਾਲਾ ਪਾਉਂਦਾ, ਮੈਨੂੰ ਪਤਾ ਨਹੀਂ ਕਿੰਨੇ ਕੁ ਵਾਰੀ ਇਹਨਾਂ ਨੇ ਟੋਕਦਾ, ਮੈਂ ਫਿਰ ਵੀ ਨੀ ਮਹਿਕਮਾ ਗਿਆ। ਮੇਰੀ ਤਾਂ ਗੱਲ ਆਏ ਆ, ਮੇਰਾ ਕੜਾ ਲਾਦਾ ਜਾਂ।